ਪੰਜਾਬ ਦਾ ਵਿਵਾਦਤ ਬਿਲਡਰ ਜਰਨੈਲ ਸਿੰਘ ਬਾਜਵਾ, ਬਿਲਡਰ ਬਾਜਵਾ ਦੇ ਖਿਲਾਫ ਧੋਖਾਧੜੀ ਸਣੇ ਤਰਵੰਜਾ ਵੱਖ-ਵੱਖ ਮਾਮਲੇ ਨੇ ਦਰਜ। ਹੈਰਾਨੀ ਦੀ ਗੱਲ ਹੈ ਕਿ ਪੁਲਿਸ ਦੇ ਹੱਥ ਨਹੀਂ ਸੀ ਆ ਰਿਹਾ ਬਿਲਡਰ ਬਾਜਵਾ। ਮੋਹਾਲੀ ਪੁਲਿਸ ਨੇ ਬੇਸ਼ੱਕ ਹੁਣ ਕਰ ਲਈ ਹੈ ਗ੍ਰਿਫਤਾਰੀ, ਪਰ ਉਸ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਪੰਜਾਬ ਪੁਲਿਸ ਦੀ ਹੋ ਗਈ ਸੀ ਕਿਰਕਰੀ। ਹਾਈ ਕੋਰਟ 'ਚੋਂ ਵਕਤ ਜਦੋਂ ਡੀਜੀਪੀ ਨੂੰ ਵੀ ਹੋਣਾ ਪਿਆ ਸ਼ਰਮਿੰਦਾ ਤੇ ਹੋ ਗਈ ਕਿਰਕਰੀ। ਹੁਣ ਵਿਸਥਾਰ ਨਾਲ ਦੱਸਦੇ ਹਾਂ ਕਿ ਦਰਅਸਲ ਇਸ ਰਿਪੋਰਟ ਦੇ ਵਿੱਚ ਕੀ ਹੈ। ਦਰਅਸਲ ਜਰਨੈਲ ਸਿੰਘ ਬਾਜਵਾ sunny enclave mohali ਦਾ ਉਹ ਇਲਾਕਾ ਜਿਸ ਦਾ ਉਹ ਮਾਲਕ ਵੀ ਹੈ ਤੇ ਇੱਕ ਨਾਮੀ ਬਿਲਡਰ ਵੀ ਹੈ, ਪਰ ਬਦਨਾਮੀ ਉਦੋਂ ਜੁੜਦੀ ਹੈ ਇਸ ਦੇ ਨਾਲ ਜਦੋਂ ਵੱਖ-ਵੱਖ ਸ਼ਿਕਾਇਤਕਰਤਾ ਦਰ-ਦਰ ਦੀਆਂ ਠੋਕਰਾਂ ਖਾਂਦੇ ਹੋਏ, ਆਪਣੀਆਂ ਜੁੱਤੀਆਂ ਘਸਾਉਂਦੇ ਹੋਏ ਇਸ ਦੇ ਖਿਲਾਫ ਤਰਵੰਜਾ ਮਾਮਲੇ ਦਰਜ ਕਰਵਾ ਦਿੰਦੇ ਨੇ। ਤਰਵੰਜਾ ਐਫ ਆਈ ਆਰ ਦਰਜ ਨੇ, ਜਿਸ ਦੇ ਵਿੱਚ ਬਹੁਤੀਆਂ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਨੇ। ਧੋਖਾਧੜੀ ਦੇ ਮਾਮਲੇ ਇੰਨੇ ਕਿਸੇ ਦੇ ਖਿਲਾਫ ਦਰਜ ਹੋਣ ਤੇ ਪੁਲਿਸ ਦੀਆਂ ਅੱਖਾਂ ਦੇ ਉੱਤੇ ਪੱਟੀ ਬੰਨੀ ਗਈ ਹੋਵੇ, ਇਹ ਗੱਲ ਜੱਚਦੀ ਨਹੀਂ, ਹਜਮ ਨਹੀਂ ਹੁੰਦੀ। ਕੀ ਪੁਲਿਸ ਦੇ ਕੋਲ ਮਠਿਆਈ ਦੇ ਡੱਬੇ ਜਾ ਰਹੇ ਸਨ? ਮਠਿਆਈ ਦੇ ਡੱਬਿਆਂ ਦੇ ਰੂਪ ਦੇ ਵਿੱਚ ਹੋਰ ਕੀ ਕੁਝ ਜਾ ਰਿਹਾ ਸੀ? ਇਸ ਦੇ ਸੰਕੇਤ ਤੇ ਸਵਾਲ ਇਸ ਕਰਕੇ ਪੈਦਾ ਹੋਏ ਕਿਉਂਕਿ ਲੰਮੇ ਸਮੇਂ ਤੋਂ ਕੇਸਾਂ ਦੀ ਸੁਣਵਾਈ ਚੱਲ ਰਹੀ ਹੈ ਔਰ ਤਰਵੰਜਾ ਕੇਸਾਂ ਦੇ ਵਿੱਚੋਂ ਉਨਤਾਲੀ ਐਫ ਆਈ ਆਰ ਉਹ ਨੇ ਜਿਨ੍ਹਾਂ ਦੇ ਵਿੱਚ ਤਾਂ ਇਨਵੈਸਟੀਗੇਸ਼ਨ ਪੈਂਡਿੰਗ ਪਈ ਹੈ। ਔਰ ਹੈਰਾਨੀ ਦੀ ਗੱਲ ਇਹ ਹੈ, ਅਦਾਲਤਾਂ ਦੇ ਸਾਹਮਣੇ ਜਦੋਂ ਪੁਲਿਸ ਅਫਸਰ ਝੂਠ ਬੋਲਣ, ਹੇਠਲੇ ਪੱਧਰ ਦੇ ਅਧਿਕਾਰੀ ਤੋਂ ਲੈ ਕੇ ਪੰਜਾਬ ਪੁਲਿਸ ਦੇ ਮੁਖੀ ਤੱਕ ਨੂੰ ਜਦੋਂ ਇਹ ਅਦਾਲਤ ਦੇ ਵਿੱਚ ਕਹਿਣਾ ਪਵੇ ਕਿ ਸਾਡੀ ਪੁਲਿਸ ਫੋਰਸ ਨੇ ਕੋਸ਼ਿਸ਼ਾਂ ਤਾਂ ਬਹੁਤ ਕੀਤੀਆਂ ਪਰ ਬਿਲਡਰ ਹੱਥ ਨਹੀਂ ਆ ਰਿਹਾ। ਇਸੇ ਦੇ ਦੌਰਾਨ ਸੁਣਵਾਈ ਦੇ ਵਿੱਚ ਜਦੋਂ ਅਦਾਲਤ ਦੇ ਸਕੱਤਰ ਦੀ ਨਜ਼ਰ ਪੈ ਜਾਂਦੀ ਹੈ ਕਿ ਇਹ ਬਿਲਡਰ ਜਿਸ ਦੀ ਗੱਲ ਹੋ ਰਹੀ ਹੈ, ਚਰਚਾ ਹੋ ਰਹੀ ਹੈ, ਜਿਸ ਦੇ ਕਰਕੇ ਅਦਾਲਤ ਦੇ ਕੰਮਕਾਜ ਰੁਕੇ ਪਏ ਨੇ, ਅੱਗੇ ਕਾਰਵਾਈ ਨਹੀਂ ਵਧ ਰਹੀ, ਕਿਉਂਕਿ ਪੁਲਿਸ ਨੂੰ ਵਾਰ-ਵਾਰ ਕਿਹਾ ਜਾ ਰਿਹਾ ਕਿ ਉਸ ਨੂੰ ਗ੍ਰਿਫਤਾਰ ਕਰੋ, ਪਰ ਪੁਲਿਸ ਅਦਾਲਤ ਵਿੱਚ ਆ ਕੇ ਕਹਿ ਰਹੀ ਹੈ ਕਿ ਪੁਲਿਸ ਨੇ ਛਾਪੇਮਾਰੀਆਂ ਤਾਂ ਬਹੁਤ ਕੀਤੀਆਂ ਪਰ ਉਹ ਹੱਥ ਨਹੀਂ ਆਇਆ। ਇਸੇ ਦੇ ਦੌਰਾਨ ਜਦੋਂ ਸਕੱਤਰ ਦੀ ਨਜ਼ਰ ਪਈ ਕਿ ਜਿਹੜੇ ਬਿਲਡਰ ਦੀ ਇੰਨੀ ਚਰਚਾ ਹੈ ਉਹ ਤੇ ਵੀਡੀਓ ਕਾਨਫਰੰਸ ਦੇ ਜ਼ਰੀਏ ਅਦਾਲਤ ਦੀ ਸੁਣਵਾਈ ਦੇਖ ਰਿਹਾ, ਸੁਣ ਰਿਹਾ, ਸਾਰੀਆਂ ਗੱਲਾਂ ਨੂੰ ਨੋਟ ਕਰ ਰਿਹਾ ਕਿ ਮੇਰੇ ਖਿਲਾਫ ਕੀ ਕੁਝ ਅਦਾਲਤ ਦੇ ਵਿੱਚ ਜੱਜ ਸਾਹਿਬਾਨ ਦੇ ਵੱਲੋਂ ਟਿੱਪਣੀਆਂ ਹੋ ਰਹੀਆਂ ਨੇ। ਹੁਣ ਇਸੇ ਦੇ ਦੌਰਾਨ ਫਿਰ ਜਿਹੜੇ ਇਸ ਕੇਸ ਦੀ ਸੁਣਵਾਈ ਕਰ ਰਹੇ ਸਨ ਜਸਟਿਸ ਸੰਦੀਪ ਮੌਦਗਿਲ, ਉਹਨਾਂ ਨੇ ਜਦੋਂ ਇਸ ਗੱਲ ਦਾ ਨੋਟਿਸ ਲਿਆ, ਜਦੋਂ ਸਕੱਤਰ ਦੇ ਹਵਾਲੇ ਤੋਂ ਪਤਾ ਲੱਗਦਾ ਹੈ ਕਿ ਉਹ ਤਾਂ ਸਾਰਾ ਕੁਝ ਦੇਖ ਰਿਹਾ ਵੀਡੀਓ ਕਾਨਫਰੰਸ ਦੇ ਜ਼ਰੀਏ, ਜਦੋਂ ਇਸ ਗੱਲ ਦੀ ਪਤਾ ਲੱਗਦਾ ਹੈ ਤਾਂ ਪੰਜਾਬ ਪੁਲਿਸ ਦੇ ਡੀਜੀਪੀ gaurav yadav ਉਹਨਾਂ ਦੀ ਕਿਰਕਰੀ ਹੋ ਜਾਂਦੀ ਹੈ ਅਦਾਲਤ ਵਿੱਚ। ਤਾਂ ਫਿਰ ਇੱਕ ਗੱਲ ਸਾਫ਼ ਕਹਿ ਦਿੱਤੀ ਗਈ ਹਾਈ ਕੋਰਟ ਦੇ ਵੱਲੋਂ ਇਸ ਸੁਣਵਾਈ ਦੇ ਦੌਰਾਨ ਕਿ ਨਾ ਇਹ ਇਸ ਤਰ੍ਹਾਂ ਦੀ ਕਾਰਵਾਈ ਜਾਂ ਇਸ ਤਰ੍ਹਾਂ ਦਾ ਆਚਰਣ ਨਿੰਦਣਯੋਗ ਹੈ, ਬਲਕਿ ਅਦਾਲਤੀ ਮਸ਼ੀਨਰੀ ਤੇ ਇਸ ਦੇ ਕੰਮਕਾਜ ਦੇ ਵਿੱਚ ਰੁਕਾਵਟ ਪਾਉਣ ਦੀ ਇੱਕ ਬਹੁਤ ਵੱਡੀ ਕੋਸ਼ਿਸ਼ ਹੈ। ਤੇ ਇਸ ਤੋਂ ਬਾਅਦ ਫਿਰ ਡੀਜੀਪੀ ਨੇ ਮੰਨਿਆ ਕਿ ਹਾਂ, ਇਹ ਸਾਡੀ ਪੁਲਿਸ ਦੀ ਨਾਕਾਮੀ ਹੈ। ਮਾਹੌਲ ਅਦਾਲਤ ਦਾ ਇੱਕਦਮ ਬਦਲ ਜਾਂਦਾ ਹੈ। ਪਹਿਲਾਂ ਤਾਂ ਪੂਰੇ ਕੌਨਫੀਡੈਂਸ ਦੇ ਨਾਲ ਡੀਜੀਪੀ gaurav yadav, ਕਿਉਂਕਿ ਖੁਦ ਤਲਬ ਕੀਤੇ ਹੋਏ ਸਨ ਹਾਈ ਕੋਰਟ ਦੇ ਵੱਲੋਂ ਇਸ ਕੇਸ ਦੇ ਵਿੱਚ ਕਿ ਤੁਹਾਡੀ ਪੁਲਿਸ ਫੋਰਸ ਦੇ ਹੱਥ ਕਿਉਂ ਨਹੀਂ ਆ ਰਿਹਾ ਬਿਲਡਰ ਜਿਸ ਦੇ ਖਿਲਾਫ ਇੰਨੇ ਮਾਮਲੇ ਦਰਜ ਨੇ, ਜਿਸ ਨੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਹੈ, ਇੱਕ ਹੀ ਜਾਇਦਾਦ ਨੂੰ ਵਾਰ-ਵਾਰ ਵੇਚਿਆ ਗਿਆ। ਇੱਥੋਂ ਤੱਕ ਇਲਜ਼ਾਮ ਨੇ, ਦੋਸ਼ ਨੇ ਕਈ ਸ਼ਿਕਾਇਤਕਰਤਾਵਾਂ ਦੇ ਵੱਲੋਂ ਕਿ ਜਿਹੜੇ ਨਿਕਾਸੀ ਦੇ ਨਾਲੇ ਹੈ ਉਹਨਾਂ ਨੂੰ ਦੇ ਉੱਤੇ ਵੀ ਨਜਾਇਜ਼ ਕਬਜ਼ੇ ਕੀਤੇ ਨੇ ਜਾਂ ਉਹਨਾਂ ਨੂੰ ਵੀ ਵੇਚ ਵੱਟ ਦਿੱਤਾ ਗਿਆ ਆਪਣੀ ਪ੍ਰਾਪਰਟੀ ਬਣਾਉਣ ਦੇ ਲਈ। ਤੇ ਕਰੋੜਾਂ ਦੀ ਸੰਪਤੀ ਕਿਵੇਂ ਬਣੀ ਹੈ? ਚੱਲ ਤੇ ਅਚਲ ਸੰਪਤੀ ਦੇ ਵੇਰਵੇ ਸਾਂਝੇ ਕਰਨ ਦੇ ਲਈ ਵੀ ਫਿਰ ਜੱਜ ਨੇ ਕਿਹਾ ਕਿ ਅਗਲੀ ਵਾਰੀ ਸੁਣਵਾਈ ਦੇ ਵਿੱਚ ਵੇਰਵੇ ਸਾਂਝੇ ਕੀਤੇ ਜਾਣ। ਔਰ ਬਿਲਡਰ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਦਾ ਹੈ ਕਿ ਹੁਣ ਤਾਂ ਮੇਰੀ ਕਲਾਸ ਲੱਗੇਗੀ, ਤਾਂ ਜਦੋਂ ਜੱਜ ਸਾਹਿਬਾਨ ਨੇ ਹਾਈ ਕੋਰਟ ਦੇ ਵਿੱਚ ਉਸ ਵੀਡੀਓ ਕਾਨਫਰੰਸ ਦੇ ਜ਼ਰੀਏ ਉਸ ਬਿਲਡਰ ਨੂੰ ਸਵਾਲ ਕੀਤਾ, ਪੁੱਛਿਆ ਗਿਆ ਕਿ ਤੁਸੀਂ ਵਾਰ-ਵਾਰ ਕਹਿਣ ਦੇ ਬਾਵਜੂਦ ਹੁਕਮ ਦਿੱਤੇ ਜਾ ਰਹੇ ਨੇ, ਪੇਸ਼ ਕਿਉਂ ਨਹੀਂ ਹੋ ਰਹੇ? ਤਾਂ ਉਸ ਦਾ ਜਵਾਬ ਸੀ ਕਿ ਮੇਰਾ ਕੁਝ ਸ਼ਿਕਾਇਤਕਰਤਾਵਾਂ ਦੇ ਨਾਲ ਸਮਝੌਤੇ ਦੀ ਗੱਲ ਚੱਲ ਰਹੀ ਹੈ ਤੇ ਮੈਂ ਕਰ ਰਿਹਾ ਪੈਸਿਆਂ ਦਾ ਇੰਤਜ਼ਾਮ। ਉਹ ਪੈਸਿਆਂ ਦਾ ਇੰਤਜ਼ਾਮ ਜਿਵੇਂ ਹੀ ਹੋ ਗਿਆ ਤੇ ਮੈਨੂੰ ਪੰਦਰਾਂ ਦਿਨ ਦੀ ਮੋਹਲਤ ਦੇ ਦਿਓ ਬਸ, ਤੇ ਉਸ ਤੋਂ ਬਾਅਦ ਫਿਰ ਮੈਂ ਹਾਜ਼ਰ ਹੋ ਜਾਵਾਂਗਾ। ਪਰ ਜੱਜ ਸਾਹਿਬਾਨ ਦੀ ਅੱਗੋਂ ਟਿੱਪਣੀ ਇਹ ਸੀ ਕਿ ਬਹੁਤ ਸਮਾਂ ਹੋ ਗਿਆ, ਤੁਸੀਂ ਅਦਾਲਤ ਦਾ ਜਿਹੜਾ ਸਮਾਂ ਵੀ ਬਰਬਾਦ ਕੀਤਾ ਤੇ ਇਸ ਮਾਮਲੇ ਦੇ ਵਿੱਚ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਰਹਿਮ ਨਹੀਂ ਕੀਤਾ ਜਾ ਸਕਦਾ, ਇਸ ਕਰਕੇ ਇਸ ਤਰ੍ਹਾਂ ਦੀ ਕੋਈ ਰਾਹਤ ਮੋਹਲਤ ਦੇਣ ਦੀ ਉਸ ਨੂੰ ਨਹੀਂ ਦਿੱਤੀ ਗਈ। ਤਾਂ ਉਸ ਤੋਂ ਬਾਅਦ ਫਿਰ ਹੁਕਮ ਕੀ ਆਉਂਦੇ ਨੇ ਪੁਲਿਸ ਨੂੰ ਵੀ, ਡੀਜੀਪੀ gaurav yadav ਵੀ ਸ਼ਰਮਿੰਦਾ ਹੋ ਕੇ ਖੜੇ ਰਹੇ ਅਦਾਲਤ ਵਿੱਚ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਸਖਤ ਹੁਕਮ ਚਾੜਨਾ ਪਿਆ ਤੇ ਇੱਕ ਪੁਰਾਣੇ ਕੇਸ ਦੇ ਵਿੱਚ ਬੀਤੀ ਦੇਰ ਸ਼ਾਮ ਨੂੰ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਬਿਲਡਰ ਜਰਨੈਲ ਸਿੰਘ ਬਾਜਵਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਸੋਹਾਣਾ ਦੇ ਉਸ ਪੁਲਿਸ ਨੇ ਗ੍ਰਿਫਤਾਰ ਕੀਤਾ ਇੱਕ ਪੁਰਾਣੇ ਕੇਸ ਦੇ ਵਿੱਚ। ਇੰਨੀ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਕਰਦਿਆਂ ਪੁਲਿਸ ਨੇ ਵਾਰ-ਵਾਰ ਜਦੋਂ ਕਿਹਾ ਜਾ ਰਿਹਾ ਸੀ ਕਿ ਗ੍ਰਿਫਤਾਰ ਤੁਸੀਂ ਕਿਉਂ ਨਹੀਂ ਕਰ ਪਾ ਰਹੇ, ਤੇ ਪੁਲਿਸ ਕਹਿ ਰਹੀ ਸੀ ਕਿ ਅਸੀਂ ਛਾਪੇ ਬਹੁਤ ਮਾਰਦੇ ਹਾਂ ਜੀ, ਪਰ ਬਿਲਡਰ ਹੱਥ ਨਹੀਂ ਆਉਂਦਾ। ਬਿਲਡਰ ਹੱਥ ਨਹੀਂ ਆ ਰਿਹਾ ਸੀ ਜਾਂ ਪੁਲਿਸ ਦੇ ਕੁਝ ਅਧਿਕਾਰੀਆਂ ਨੇ ਜਾਣਬੁੱਝ ਕੇ ਆਪਣੀਆਂ ਅੱਖਾਂ ਤੇ ਪੱਟੀ ਬੰਨ੍ਹੀ ਸੀ ਜਾਂ ਫਿਰ ਮੂੰਹ ਮਿੱਠਾ ਕਰ ਲਿਆ ਸੀ। ਇਸ ਦੀ ਜੇਕਰ ਤਫਤੀਸ਼ ਹੋਵੇ ਨਿਰਪੱਖਤਾ ਦੇ ਨਾਲ ਤੇ ਕਈ ਕਾਲੀਆਂ ਭੇਡਾਂ ਪੁਲਿਸ ਦੀਆਂ ਅੜਿੱਕੇ ਚੜ੍ਹ ਸਕਦੀਆਂ ਨੇ। ਸਵਾਲ ਖੜੇ ਹੁੰਦੇ ਨੇ ਕਿਉਂਕਿ ਹੇਠਲੇ ਪੱਧਰ ਦੇ ਅਧਿਕਾਰੀ ਜਾਂ ਜ਼ਿਲ੍ਹਾ ਪੱਧਰ ਦੇ ਅਧਿਕਾਰੀ, ਜਿਸ ਦੇ ਵਿੱਚ ਮੋਹਾਲੀ ਪੁਲਿਸ ਦੇ ਵਿੱਚ ਤਾਇਨਾਤ ਪੁਰਾਣੇ ਐਸਐਸਪੀ ਡਾਕਟਰ ਸੰਦੀਪ ਗਰਗ, ਕਿਉਂਕਿ ਉਹਨਾਂ ਦਾ ਕਾਰਜਕਾਲ ਵੀ ਉਹਨਾਂ ਦੇ ਦੌਰਾਨ ਰਿਹਾ ਜਦੋਂ ਇਸ ਦੇ ਉੱਤੇ ਇੱਕ ਇੱਕ ਕਰਕੇ ਪਰਚੇ ਦਰਜ ਹੋ ਰਹੇ ਸਨ, ਤਾਂ ਫਿਰ ਡਾਕਟਰ ਸੰਦੀਪ ਗਰਗ ਜਿਹੜੇ ਕਿ ਆਪਣੇ ਬਲਬੂਤੇ ਦੇ ਉੱਤੇ ਆਪਣੀ ਕੁਰਸੀ ਦੇ ਉੱਤੇ ਬੈਠ ਕੇ ਬੜੇ ਦਾਅਵੇ ਕਰਦੇ ਰਹੇ ਨੇ ਕਿ ਅਸੀਂ ਕੀ ਕੁਝ ਪ੍ਰਾਪਤੀਆਂ ਕੀਤੀਆਂ ਨੇ ਮੋਹਾਲੀ ਦੇ ਵਿੱਚ ਪੁਲਿਸ ਦੇ ਵਿੱਚ ਸੇਵਾਵਾਂ ਦਿੰਦੇ ਹਾਂ, ਫਿਰ ਉਹਨਾਂ ਦੇ ਹੱਥ ਵੀ ਬਿਲਡਰ ਜਰਨੈਲ ਸਿੰਘ ਬਾਜਵਾ ਕਿਉਂ ਨਹੀਂ ਆਇਆ? ਫਿਰ ਦੀਪਕ ਪਾਰੇਕ ਆਏ, ਹਾਲਾਂਕਿ ਉਹਨਾਂ ਨੇ ਇੱਕ ਕੇਸ ਦੇ ਵਿੱਚ ਹੋਰ ਵੀ ਜਦੋਂ ਸੁਣਵਾਈ ਦੇ ਵਿੱਚ ਇਹ ਕਿਹਾ ਕਿ ਸਾਨੂੰ ਥੋੜਾ ਸਮਾਂ ਹੋਇਆ ਇਸ ਕਰਕੇ ਸਮਾਂ ਦਿੱਤਾ ਜਾਣਾ ਚਾਹੀਦਾ, ਕਿਉਂਕਿ ਡੀਐਸਪੀ ਗੁਰਸ਼ੇਰ ਸਿੰਘ ਦਾ ਜੋ ਮਾਮਲਾ ਸੀ ਜਾਂ ਹੋਰ ਜਿਹੜੇ ਅਧਿਕਾਰੀ ਸੀ, ਜਦੋਂ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਦਾ ਮਾਮਲਾ ਚਰਚਾ ਦੇ ਵਿੱਚ ਆ ਗਿਆ, ਉਦੋਂ ਵੀ ਮੋਹਾਲੀ ਪੁਲਿਸ ਦੀ ਬਹੁਤ ਜ਼ਿਆਦਾ ਜਿਹੜੀ ਆ ਕਿਰਕਰੀ ਹੋਈ ਸੀ ਕਿ ਮੋਹਾਲੀ ਪੁਲਿਸ ਦੇ ਉੱਤੇ ਸਵਾਲ ਉੱਠ ਗਏ। ਹੁਣ ਇਹ ਦੋ ਮੌਕੇ ਨੇ, ਦੂਜਾ ਵੱਡਾ ਮੌਕਾ ਹੈ ਪਿਛਲੇ ਸਤਾਈ ਅਠਾਈ ਮਹੀਨਿਆਂ ਦੇ ਵਿੱਚ ਜਦੋਂ DGP Gaurav Yadav Yadav ਨੂੰ ਸ਼ਰਮਿੰਦਾ ਹੋਣਾ ਪੈ ਰਿਹਾ ਜਾਂ ਫਿਰ ਉਹਨਾਂ ਨੂੰ ਚੁੱਪ ਵਟਣੀ ਪੈ ਰਹੀ ਹੈ। ਪਹਿਲਾਂ ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਦੇ ਵਿੱਚ DGP Gaurav Yadav ਨੇ ਚਾਈ ਚਾਈ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਆਖਿਆ ਕਿ ਇਹ ਇੰਟਰਵਿਊ ਦਾ ਜਿਹੜਾ ਚਰਚਾ ਹੋ ਰਹੀ ਹੈ ਕਿ ਇੱਕ ਪ੍ਰਾਈਵੇਟ ਚੈਨਲ ਤੇ ਇੰਟਰਵਿਊ ਆਉਂਦਾ ਹੈ, ਇਹ ਤਾਂ ਪੰਜਾਬ ਦੀ ਜੇਲ੍ਹ 'ਚ ਹੋਈ ਨਹੀਂ। ਮੁੱਖ ਮੰਤਰੀ ਨੂੰ ਵੀ ਇਹੀ ਦੱਸਿਆ ਗਿਆ ਪੁਲਿਸ ਦੇ ਵੱਲੋਂ, ਮੁੱਖ ਮੰਤਰੀ ਨੇ ਵੀ ਇਹੀ ਦਾਅਵਾ ਕੀਤਾ, ਸਰਕਾਰ ਸਾਰੀ ਇਹ ਦਾਅਵਾ ਕਰਦੀ ਰਹੀ ਕਿ ਲਾਰੈਂਸ ਬਿਸ਼ਨੋਈ ਦਾ ਕੋਈ ਇੰਟਰਵਿਊ ਨਹੀਂ ਹੋਇਆ। ਉਸ ਤੋਂ ਬਾਅਦ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਦੀ, ਉਹ ਵੀ ਹਾਈ ਕੋਰਟ ਦੇ ਕਹਿਣ ਦੇ ਉੱਤੇ, ਜਦੋਂ ਡਿਊਟੀ ਲੱਗਦੀ ਹੈ ਇੱਕ ਆਈਪੀਐਸ ਅਧਿਕਾਰੀ ਦੀ ਤੇ ਉਸ ਦੀ ਰਿਪੋਰਟ ਦੇ ਵਿੱਚ ਸਾਹਮਣੇ ਆ ਜਾਂਦਾ ਕਿ ਨਹੀਂ ਸਾਹਿਬ, ਇਹ ਇੰਟਰਵਿਊ ਤਾਂ ਪੰਜਾਬ ਦੀ ਸੀਆਈਏ ਸਟਾਫ ਥਾਣੇ ਦੇ ਵਿੱਚ ਹੋਇਆ। ਉੱਥੋਂ ਦੇ ਫਿਰ ਸੰਬੰਧਿਤ ਅਧਿਕਾਰੀਆਂ ਨੂੰ ਤਲਬ ਕੀਤਾ ਜਾਵੇ, ਉਹਨਾਂ ਨੂੰ ਪੁੱਛਿਆ ਜਾਵੇ ਕਿ ਉਹਨਾਂ ਨੇ ਉਸ ਬਦਲੇ ਕੀ ਕੁਝ ਲਿਆ ਤੇ ਕੀ ਕੁਝ ਦਿੱਤਾ। ਦਿੱਤੇ ਦੇ ਰੂਪ ਦੇ ਵਿੱਚ ਹੋ ਸਕਦਾ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਕੋਈ ਸਹੂਲਤ ਦਿੱਤੀ ਗਈ ਹੋਵੇ ਤੇ ਲਏ ਦੇ ਰੂਪ ਦੇ ਵਿੱਚ ਤੁਸੀਂ ਸਾਰੇ ਸਮਝਦਾਰ ਹੋ ਕੀ ਕੀ ਲਿਆ ਗਿਆ ਹੋ ਸਕਦਾ ਹੈ, ਕਿਉਂਕਿ ਆਮ ਚਰਚਾ ਸੀ ਕਿ ਜਿਸ ਦਿਨ ਇਸ ਗੱਲ ਦਾ ਖੁਲਾਸਾ ਹੋਇਆ, ਰਿਪੋਰਟ ਜਨਤਕ ਹੋਈ, ਉਸ ਦੇ ਕੁਝ ਅੰਸ਼ ਜਨਤਕ ਹੋਏ ਹਾਈ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ, ਤਾਂ ਉਦੋਂ ਪਤਾ ਲੱਗ ਗਿਆ ਕਿ ਪੁਲਿਸ ਦੀਆਂ ਕੁਝ ਕਾਲੀਆਂ ਭੇਡਾਂ ਮਿਲੀਆਂ ਹੋਈਆਂ ਸਨ, ਮਿਲੀ ਭੁਗਤ ਦੇ ਨਾਲ ਇਹ ਸਾਰੇ ਕੁਝ ਨੂੰ ਅੰਜਾਮ ਦਿੱਤਾ ਗਿਆ। ਉਸ ਵਕਤ ਜਦੋਂ ਇਹ ਰਿਪੋਰਟ ਦਾ ਖੁਲਾਸਾ ਹੋ ਜਾਂਦਾ ਹੈ, ਇੱਕ ਉਹ ਪ੍ਰੈਸ ਕਾਨਫਰੰਸ ਜਦੋਂ ਮਾਰਚ ਮਹੀਨੇ ਦੇ ਵਿੱਚ ਇੰਟਰਵਿਊ ਨਸ਼ਰ ਹੁੰਦਾ, ਜਿਹੜਾ ਕਿ ਦੱਸਿਆ ਜਾਂਦਾ ਰਿਹਾ ਕਿ ਸਤੰਬਰ ਦੇ ਵਿੱਚ ਰਿਕਾਰਡ ਕਰ ਲਿਆ ਗਿਆ ਸੀ ਤੇ ਛੇ ਸੱਤ ਮਹੀਨਿਆਂ ਬਾਅਦ ਪਬਲਿਕ ਕਰ ਦਿੱਤਾ ਗਿਆ ਇੰਟਰਵਿਊ ਇੱਕ ਚੈਨਲ ਦੇ ਉੱਤੇ। DGP Gaurav Yadav ਨੇ ਉਦੋਂ ਤਾਂ ਕਹਿ ਦਿੱਤਾ ਕਿ ਦੇਖੋ ਇਹ ਹੁਲੀਆ ਇਸ ਤਰ੍ਹਾਂ ਦਾ ਗੈਂਗਸਟਰ ਦਾ, ਉਸ ਵਕਤ ਇਹ ਸਾਡੀ ਜੇਲ੍ਹ ਵਿੱਚ ਨਹੀਂ ਸੀ। ਔਰ ਉਸੇ ਤਰ੍ਹਾਂ ਦੇ ਹੁਲੀਏ ਦੇ ਵਿੱਚ ਇੱਕ ਹੋਰ ਇੰਟਰਵਿਊ ਆ ਜਿਹੜਾ ਉਹ ਰਾਜਸਥਾਨ ਦੀ ਜੇਲ੍ਹ 'ਚੋਂ ਦੱਸਿਆ ਜਾਂਦਾ ਹੈ ਕਿ ਦੂਜਾ ਇੰਟਰਵਿਊ ਜਿਹੜਾ ਹੋਇਆ ਉਹ ਫਿਰ ਲਾਰੈਂਸ ਬਿਸ਼ਨੋਈ ਦਾ ਹੋ ਜਾਂਦਾ ਹੈ। ਤਾਂ ਹੁਣ ਸਵਾਲ ਫਿਰ ਖੜੇ ਹੋ ਗਏ। ਉਸ ਤੋਂ ਬਾਅਦ ਨਾ ਤਾਂ ਸਰਕਾਰ ਦਾ ਕੋਈ ਨੁਮਾਇੰਦਾ ਬੋਲਿਆ ਕਿ ਹੁਣ ਕੀ ਜਵਾਬ ਦਈਏ ਕਿ ਪੰਜਾਬ ਦੀ ਇਹ ਤਾਂ ਪੰਜਾਬ ਵਿੱਚੋਂ ਹੀ ਹੋਇਆ ਇੰਟਰਵਿਊ, ਤਾਂ ਹੁਣ ਜਵਾਬ ਕੀ ਦਈਏ, ਨਾ DGP Gaurav Yadav ਕੋਲ ਉਸ ਤੋਂ ਬਾਅਦ ਜਵਾਬ ਸੀ। ਹੁਣ ਦੂਜਾ ਇੱਕ ਵੱਡਾ ਚਰਚਿਤ ਕੇਸ ਇਹ ਬਿਲਡਰ ਵਾਲਾ ਆ ਗਿਆ ਜਰਨੈਲ ਸਿੰਘ ਬਾਜਵਾ ਦਾ, ਜਿਸ ਦੀ ਗ੍ਰਿਫਤਾਰੀ ਤਾਂ ਬੀਤੀ ਦੇਰ ਸ਼ਾਮ ਨੂੰ ਕਰ ਲਈ ਗਈ ਹੈ, ਪਰ ਹਾਈ ਕੋਰਟ ਦੇ ਵਿੱਚ ਜਿਸ ਤਰ੍ਹਾਂ ਸ਼ਰਮਿੰਦਾ ਹੋਣਾ ਪਿਆ ਪੰਜਾਬ ਪੁਲਿਸ ਨੂੰ, ਉਹ ਤੁਹਾਡੇ ਨਾਲ ਜਾਣਕਾਰੀ ਅਸੀਂ ਸਾਂਝੀ ਕੀਤੀ ਹੈ। ਦਰਅਸਲ ਤਰਵੰਜਾ ਮਾਮਲੇ ਦਰਜ ਹੋਣ ਜਰਨੈਲ ਸਿੰਘ ਬਾਜਵਾ ਦੇ, ਹਾਲਾਂਕਿ ਸਤੰਬਰ ਵੀਹ ਸੌ ਤੇਈ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਸੀਆਈਏ ਮੋਹਾਲੀ ਨੇ ਉਸ ਨੂੰ ਪਹਿਲਾਂ ਵੀ ਇਸ ਮਾਮਲੇ ਦੇ ਵਿੱਚ ਇੱਕ ਵਾਰੀ ਗ੍ਰਿਫਤਾਰ ਕੀਤਾ ਸੀ, ਪਰ ਅਜਿਹੇ ਕੇਸਾਂ ਦੇ ਵਿੱਚ ਕੀ ਜ਼ਮਾਨਤ ਦੇ ਉੱਤੇ ਜਦੋਂ ਚਲੇ ਜਾਂਦੇ ਨੇ ਮੁਲਜ਼ਮ, ਕੀ ਉਸ ਤੋਂ ਬਾਅਦ ਉਹਨਾਂ ਨੂੰ ਦੁੱਧ ਧੋਤੇ ਦੱਸਿਆ ਜਾਵੇ, ਉਹਨਾਂ ਨੂੰ ਇਮਾਨਦਾਰ ਦੱਸਿਆ ਜਾਵੇ, ਜਾਂ ਫਿਰ ਜਿਹੜੇ ਸ਼ਿਕਾਇਤਕਰਤਾ ਜਿਹੜੇ ਕੁਰਲਾਉਂਦੇ ਰਹੇ ਥਾਣਿਆਂ ਦੇ ਕਚਹਿਰੀਆਂ ਦੇ ਚੱਕਰ ਕੱਟਦੇ ਰਹੇ। ਹੁਣ ਉਸੇ ਬਿਲਡਰ ਨੂੰ ਮੋਹਾਲੀ ਪੁਲਿਸ ਨੇ ਆਖਰਕਾਰ ਕਾਬੂ ਤਾਂ ਕਰ ਲਿਆ, ਪਰ ਉਸ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਵੱਡੇ ਖੜੇ ਹੋਏ ਨੇ ਕਿ ਹਾਈ ਕੋਰਟ ਜੇਕਰ ਇਸ ਮਾਮਲੇ ਦੇ ਵਿੱਚ ਸਖਤੀ ਨਾ ਦਿਖਾਵੇ, ਜੇਕਰ ਇਸ ਮਾਮਲੇ ਵਿੱਚ ਸਖਤ ਹਦਾਇਤਾਂ ਨਾ ਦੇਵੇ, ਤਾਂ ਕੀ ਪੁਲਿਸ ਆਪਣੀ ਡਿਊਟੀ ਨਹੀਂ ਨਿਭਾਵੇਗੀ? ਕੀ ਹਾਈ ਕੋਰਟ ਨੂੰ ਵਾਰ-ਵਾਰ ਹਰੇਕ ਮਾਮਲੇ ਵਿੱਚ ਦਖਲ ਦੇਣਾ ਪਵੇਗਾ ਤਾਂ ਜਾ ਕੇ ਕਾਰਵਾਈ ਹੋਵੇਗੀ? ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਿਹੜੇ ਕਈ ਕੇਸਾਂ ਦੇ ਵਿੱਚ ਪੰਜਾਬ ਦੇ ਕਈ ਨੌਜਵਾਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਵੀ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਕਈ ਵਾਰੀ ਪੁਲਿਸ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਉਹਨਾਂ ਨੂੰ ਹਿਰਾਸਤ ਦੇ ਅੰਦਰ ਜਿਹੜਾ ਤਸ਼ੱਦਦ ਦਾ ਸਾਹਮਣਾ ਵੀ ਕਰਨਾ ਪੈਂਦਾ ਉਹਨਾਂ ਨੂੰ, ਜਿਨ੍ਹਾਂ ਨੂੰ ਮੁਲਜ਼ਮ ਦੇ ਤੌਰ ਦੇ ਉੱਤੇ ਹਿਰਾਸਤ 'ਚ ਰੱਖਿਆ ਜਾਂਦਾ ਹੈ। ਇੱਕ ਘਟਨਾ ਪਿੱਛੇ ਜਿਹੇ ਵੀ ਅਸੀਂ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਤਾਂ ਪਰਿਵਾਰ ਨੇ ਇਹ ਵੀ ਦੋਸ਼ ਲਾ ਦਿੱਤੇ ਸਨ ਪੁਲਿਸ ਦੇ ਉੱਤੇ, ਸੀ ਆਈ ਏ ਦੇ ਸਟਾਫ ਦੇ ਉੱਤੇ, ਕਿ ਉਹਨਾਂ ਨੇ ਹਿਰਾਸਤ ਦੇ ਅੰਦਰ ਹੀ ਸਾਡੇ ਪੁੱਤਰ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਉਹ ਵੱਖਰੀ ਗੱਲ ਹੈ ਕਿ ਉਸ ਦੇ ਉੱਤੇ ਵੀ ਜਿਹੜੇ ਪੁਲਿਸ ਅਧਿਕਾਰੀਆਂ ਤੇ ਕਾਰਵਾਈ ਹੋਣੀ ਚਾਹੀਦੀ ਸੀ ਉਹ ਹੋ ਨਾ ਸਕੀ। ਇਸ ਤਰ੍ਹਾਂ ਦੀਆਂ ਕਈ ਉਦਾਹਰਨਾਂ ਨੇ। ਜਦੋਂ ਤਾਂ ਇਸ ਤਰ੍ਹਾਂ ਦੇ ਕੇਸ ਹੁੰਦੇ ਆ ਤੇ ਪੁਲਿਸ ਆਪਣਾ ਪੂਰਾ ਵਾਹ ਲਾ ਦਿੰਦੀ ਹੈ। ਜਦੋਂ ਕਿਸੇ ਧਰਨੇ ਮੁਜ਼ਾਹਰੇ ਨੂੰ, ਜਦੋਂ ਕਿਸੇ ਸਰਕਾਰ ਦੇ ਖਿਲਾਫ ਹੋ ਰਹੀ ਬਗਾਵਤ ਨੂੰ ਰੋਕਣਾ ਹੁੰਦਾ ਹੈ ਤਾਂ ਪੁਲਿਸ ਉੱਥੇ ਵੀ ਪੂਰਾ ਵਾਹ ਲਾਉਂਦੀ ਹੈ। ਪਰ ਜਦੋਂ ਅਜਿਹੇ ਨਾਮੀ ਜਿਹੜਿਆਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਹੋਣ, ਜਿਨ੍ਹਾਂ ਦੇ ਖਿਲਾਫ ਪੰਜਾਹ ਤੋਂ ਵੱਧ ਮਾਮਲੇ ਦਰਜ ਹੁੰਦੇ ਹੋਣ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਫਿਰ ਪੁਲਿਸ ਦੀਆਂ ਅੱਖਾਂ ਤੇ ਪੱਟੀ ਕਿਉਂ ਬੰਨੀ ਜਾਂਦੀ ਹੈ? ਇਹ ਸਵਾਲ ਬਹੁਤ ਵੱਡੇ ਨੇ। ਇਹਨਾਂ ਸਵਾਲਾਂ ਦੇ ਜਵਾਬ ਪੁਲਿਸ ਨੂੰ ਜ਼ਰੂਰ ਦੇਣੇ ਚਾਹੀਦੇ ਨੇ। ਪਰ ਹਾਈ ਕੋਰਟ ਦਾ ਇਸ ਮਾਮਲੇ ਵਿੱਚ ਵੀ ਜੇਕਰ ਸਖਤ ਹਦਾਇਤ ਨਾ ਹੁੰਦੀ, ਹੁਕਮ ਨਾ ਹੁੰਦੇ, ਤਾਂ ਸ਼ਾਇਦ ਬਿਲਡਰ ਜਰਨੈਲ ਸਿੰਘ ਬਾਜਵਾ ਹਾਲੇ ਵੀ ਪੁਲਿਸ ਤੋਂ ਬਚਦਾ ਰਹਿੰਦਾ। ਹੁਣ ਅਗਲੀ ਸੁਣਵਾਈ ਦੇ ਦੌਰਾਨ ਜਰਨੈਲ ਸਿੰਘ ਬਾਜਵਾ ਦੀ ਕਿੰਨੀ ਸੰਪਤੀ ਹੈ, ਖਾਤਿਆਂ 'ਚ ਕੀ ਬੋਲਦਾ ਹੈ, ਇਹ ਸਾਰੀ ਇਨਵੈਸਟੀਗੇਸ਼ਨ ਆ ਜਿਹੜੀ ਉਸ ਦੀ ਰਿਪੋਰਟ ਉਹ ਤਲਬ ਕਰਨ ਦੇ ਲਈ ਆਖਿਆ ਗਿਆ ਤੇ ਉਹ ਰਿਪੋਰਟ ਮੰਗੀ ਗਈ ਹੈ ਹਾਈ ਕੋਰਟ ਦੇ ਵੱਲੋਂ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਕੋਲ ਕੀ ਕੀ ਤੱਥ ਤੇ ਕੀ ਕੀ ਸਬੂਤ ਪੁਲਿਸ ਦੇ ਵੱਲੋਂ ਪੇਸ਼ ਕੀਤੇ ਜਾਂਦੇ ਨੇ। ਫਿਲਹਾਲ ਜਰਨੈਲ ਸਿੰਘ ਬਾਜਵਾ ਦੀ ਗ੍ਰਿਫਤਾਰੀ ਤਾਂ ਹੋ ਗਈ ਆਖਰਕਾਰ, ਉਹ ਵੀ ਲੰਮੀ ਜੱਦੋ-ਜਹਿਦ ਤੋਂ ਬਾਅਦ। ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਕਿ ਇਸ ਬਾਬਤ ਹੋਰ ਕੀ ਕੀ ਅਪਡੇਟ ਆਉਂਦਾ ਹੈ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।